ਸਾਰੀਆਂ ਹੀ ਟ੍ਰੇਡ ਯੂਨੀਅਨਾਂ ਵੱਲੋਂ ਦਿੱਤੀ ਭਾਰਤ ਬੰਦ ਦੀ ਕਾਲ ਦੇ ਤਹਿਤ ਜਿੱਥੇ ਪੂਰੇ ਦੇਸ਼ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ, ਉੱਥੇ ਹੀ ਟੈਕਨੀਕਲ ਸਰਵਿਸ ਯੂਨੀਅਨ ਦੇ ਸੱਦੇ ਤੇ ਫਗਵਾੜਾ ਵਿਖੇ ਵੀ ਯੂਨੀਅਨ ਆਗੂਆਂ ਵੱਲੋਂ ਬਿਜਲੀ ਦਫ਼ਤਰ ਦੇ ਬਾਹਰ ਗੇਟ ਰੈਲੀ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਵਰਕਰਾਂ ਨੇ ਕੇਂਦਰ ਤੇ ਰਾਜ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕੇਂਦਰ ਤੇ ਰਾਜ ਸਰਕਾਰ ਵੱਲੋਂ ਮੁਲਾਜ਼ਮਾਂ ਨਾਲ ਕੀਤੀ ਧੱਕੇਸ਼ਾਹੀ ਦੀ ਨਿਖੇਧੀ ਕੀਤੀ। ਇਸ ਮੌਕੇ ਬੁਲਾਰਿਆਂ ਨੇ ਕੇਂਦਰ ਤੇ ਰਾਜ ਸਰਕਾਰ ਪਾਸੋਂ ਮੰਗ ਕੀਤੀ ਕਿ ਡਿਸਮਿਸ ਕੀਤੇ 25 ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਡੀਏ ਕਿਸ਼ਤ ਜਾਰੀ ਕੀਤੀ ਜਾਵੇ ਅਤੇ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਜਾਰੀ ਕੀਤੀਆਂ ਜਾਣ। ਉਨ੍ਹਾਂ ਕਿਹਾ ਕਿ ਅਗਰ ਸਰਕਾਰ ਨੇ ਉਨ੍ਹਾਂ ਦੀਆਂ ਹੱਕੀ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਕੇਂਦਰ ਤੇ ਰਾਜ ਸਰਕਾਰ ਦੀ ਹੋਵੇਗੀ।
ਅੱਜ ਜੋ ਸਰਵ ਵਿਆਪੀ ਹੜਤਾਲ ਦਾ ਸੱਦਾ ਸਾਰੀਆਂ ਟ੍ਰੇਡ ਯੂਨੀਅਨ ਵੱਲੋਂ ਦਿੱਤਾ ਗਿਆ ਸੀਗਾ, ਉਸ ਦੇ ਨਾਲ ਨਾਲ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਕੰਮ ਕਰਦੇ ਹੋਏ ਟੈਕਨੀਕਲ ਸਰਵਿਸ ਯੂਨੀਅਨ ਦੇ ਸੱਦੇ ਤੇ ਸਾਡੇ ਸਾਰੇ ਸਾਥੀਆਂ ਵੱਲੋਂ ਹੜਤਾਲ ਦੇ ਸੱਦੇ ਦੇ ਨਾਲ ਨਾਲ ਸਬ ਡਿਵੀਜ਼ਨ ਅਤੇ ਡਿਵੀਜ਼ਨ ਅੱਗੇ ਗੇਟ ਰੈਲੀਆਂ ਕਰਨ ਦਾ ਸੱਦਾ ਵੀ ਦਿੱਤਾ ਗਿਆ ਸੀਗਾ। ਤੋਂ ਉਸ ਦੇ ਸਬੰਧ ਵਿੱਚ ਅਸੀਂ ਫਗਵਾੜਾ ਦੀ ਡਿਵੀਜ਼ਨ ਅੱਗੇ ਗੇਟ ਰੈਲੀ ਕਰ ਰਹੇ ਹਾਂ, ਕਿਉਂਕਿ ਜਿਹੜੀ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਆ, ਉਹ ਨਿਗਮੀਕਰਨ ਅਤੇ ਨਿੱਜੀਕਰਨ ਦਾ ਜਿਹੜਾ ਉਦੇਸ਼ ਲੈ ਕੇ ਇਹਦਾ ਵਿਸਤਾਰ ਕਰ ਰਹੀ ਆ। ਜਿਹੜਾ ਖਜ਼ਾਨੇ ਵਿੱਚ ਕਹਿ ਰਹੀ ਆ ਖਜ਼ਾਨਾ ਖਾਲੀ ਆ, ਉਹਦਾ ਨਾਮ ਲੈ ਕੇ ਜਿਹੜਾ ਪੱਕੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਰਹੀ ਅਤੇ ਉਸ ਨੂੰ ਖੋਰਾ ਲਾ ਰਹੀ ਆ ਤੇ ਤਨਖਾਹ ਮੁਲਾਜ਼ਮਾਂ ਦੀਆਂ ਜਿਹੜੀ ਤਨਖਾਹਾਂ ਉਹ ਕੱਟ ਰਹੀ ਆ ਅਤੇ ਉਹਨਾਂ ਦੇ ਭੱਤੇ ਆ ਉਹ ਕੱਟ ਰਹੀ ਆ ਤੇ ਜਿਹੜੇ ਲੇਬਰ ਕਾਨੂੰਨ ਆ ਉਹ ਰੱਦ ਕਰਕੇ ਚਾਰ ਜਿਹੜੇ ਲੇਬਰ ਕੋਡ ਕਾਨੂੰਨ ਬਣਾਏ ਜਾ ਰਹੇ ਆ। ਉਸ ਤੋਂ ਇਲਾਵਾ ਸਾਡੇ ਜਿਹੜੇ ਸਾਥੀ 295/19 ਵਾਲੇ ਸਾਥੀ ਆ, ਉਹਨਾਂ ਦਾ ਜਿਹੜਾ ਰੁਜ਼ਗਾਰ ਖੋਹਿਆ ਜਾ ਰਿਹਾ ਆ। 25 ਸਾਥੀ ਜਿਹੜੇ ਡਿਸਮਿਸ ਕਰ ਦਿੱਤੇ ਗਏ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਬਹਾਲ ਕੀਤਾ ਜਾਵੇ ਅਤੇ ਜਿਹੜੇ ਬਾਕੀ ਜਿਹੜੇ ਸਾਥੀ ਆ, ਉਹਨਾਂ ਤੇ ਜਿਹੜੇ ਕੇਸ ਪਾਏ ਆ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਦੂਜਾ, ਜੋ ਸਾਡੇ ਕੱਚੇ ਮੁਲਾਜ਼ਮ ਸਾਥੀ ਆ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਜੋ ਸਾਡੇ ਡੀਏ ਦੀਆਂ ਕਿਸ਼ਤਾਂ ਵਾ, 18% ਫੇਰ ਪੈਂਡਿੰਗ ਹੋ ਗਿਆ ਆ, ਉਹ ਨਹੀਂ ਜਾਰੀ ਕੀਤਾ ਜਾ ਰਿਹਾ। ਅਤੇ ਦੂਜੇ ਪਾਸੇ ਦੇਖੋ, ਕਾਰਪੋਰੇਟ ਘਰਾਣਿਆਂ ਨੂੰ ਹੋਰ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਆ ਅਤੇ ਉਹਨਾਂ ਨੂੰ ਟੈਕਸਾਂ ਵਿੱਚ ਵੱਡੀ ਛੋਟ ਦਿੱਤੀ ਜਾ ਰਹੀ ਆ। ਅਸੀਂ ਅਗਰ ਹੋਰ ਵੀ ਅਗਰ ਸਰਕਾਰ ਨੇ ਸਾਡੀਆਂ ਜਿਹੜੀਆਂ ਇਹਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅਸੀਂ ਵੱਡਾ ਤਿੱਖਾ ਸੰਘਰਸ਼ ਜਿਹੜਾ ਲੜਾਂਗੇ।
ਸੁਰਿੰਦਰਪਾਲ, ਡਿਵੀਜ਼ਨ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ। ਸਾਡੀ ਸਰਕਾਰ ਅਤੇ ਮੈਨੇਜਮੈਂਟ ਮੂਹਰੇ ਪੁਰਜ਼ੋਰ ਅਪੀਲ ਆ ਕਿ ਜੇ ਸਾਡੀਆਂ ਮੰਗਾਂ ਤੇ ਜਿਹੜੀਆਂ ਨਾ ਮੰਨੀਆਂ ਗਈਆਂ ਤੇ ਹੋਰ ਤਿੱਖਾ ਅਤੇ ਜ਼ੋਰਦਾਰ ਸੰਘਰਸ਼ ਕੀਤਾ ਜਾਵੇਗਾ। ਇਹ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਇੱਕ ਅਪੀਲ ਆ, ਜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਾ ਕੀਤਾ ਗਿਆ, ਪੱਕੇ ਰੋਜ਼ਗਾਰ ਦਾ ਪ੍ਰਬੰਧ ਨਾ ਕੀਤਾ ਗਿਆ ਤੇ ਨਿੱਜੀਕਰਨ ਦੇ ਖਿਲਾਫ ਜੇ ਉਹਦਾ ਪੱਕੇ ਠੱਲ ਨੂੰ ਪਾਉਣ ਨੂੰ ਕੋਈ ਹੱਲ ਨਾ ਕੀਤਾ ਗਿਆ ਤੇ ਇੱਦਾਂ ਹੀ ਸੰਘਰਸ਼ ਜਿਹੜਾ ਆ ਤੇ ਅਸੀਂ ਸਾਡਾ ਚੱਲਦਾ ਰਹੇਗਾ। ਤੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਵੀ ਕਾਲੇ ਕਾਨੂੰਨ ਆ ਉਹ ਨਾ ਰੱਦ ਕੀਤੇ ਗਏ ਤੇ ਸਾਡਾ ਉਹਨਾਂ ਨਾਲ ਪੂਰਾ ਜਿਹੜਾ ਟੈਕਨੀਕਲ ਸਰਵਿਸ ਯੂਨੀਅਨ ਦਾ ਜਿਹੜਾ ਦੂਆ ਆ ਸਮਰਥਨ, ਉਹ ਜਿੱਦਾਂ ਵੀ ਉਹ ਸਾਨੂੰ ਕਾਲ ਦੇਣਗੇ, ਸਾਡੀ ਜਥੇਬੰਦੀ ਜਿੱਦਾਂ ਕਾਲ ਦੇਣਗੇ ਦਊਗੀ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਅਸੀਂ ਅੱਗੇ ਵੱਧ ਕੇ ਉਹਦੇ ਨਾਲ ਪੁਰਜ਼ੋਰ ਜਿਹੜਾ ਨਾਲ ਖੜਾਂਗੇ।